ਕਈ ਵਾਰ ਹੁੰਦਾ ਨਾ, ਅਸੀਂ ਜਿੱਤ ਕੇ ਜਦੋਂ ਹਾਰ ਜਾਂਦੇ, ਫਿਰ ਅਸੀਂ ਆਪਣੇ ਆਪ ਨੂੰ ਸਵਾਲ ਕਰਦੇ ਹਾਂ ਕਿ ਅਸੀਂ ਇੱਦਾਂ ਕਿਉਂ ਹੋਇਆ, ਵੀ ਅਸੀਂ ਜਿੱਤ ਕੇ ਹਾਰ ਗਏ ਹਾਂ ਜਾਂ ਕੀ ਹੈ ਨਾ। ਇਹਨੂੰ ਹੀ ਆਪਾਂ ਇੱਕ ਜ਼ਿੰਦਗੀ ਕਹਿੰਦੇ ਹਾਂ। ਜ਼ਿੰਦਗੀ ਦੀ ਸਫਲਤਾ ਇਹਨੂੰ ਹੀ ਕਹਿੰਦੇ ਆ ਜਿਹੜੇ ਹਾਰ ਕੇ ਜਿੱਤ ਜਾਣ। ਹਾਰ ਦੇ ਵਿੱਚ ਕਈ ਵਾਰ ਹੁੰਦਾ ਕਿ ਅਸੀਂ ਬੜੀਆਂ ਕਾਮਯਾਬੀਆਂ ਲੈਂਦੇ ਹਾਂ ਅਤੇ ਅਸੀਂ ਵੱਡੀਆਂ ਛਲਾਂਘਾਂ ਭਰਦੇ ਹਾਂ ਅਤੇ ਉਹਦੇ ਵਿੱਚ ਸਾਡੀ ਹਾਰ ਹੁੰਦੀ ਆ। ਉਹ ਹਾਰ ਨਹੀਂ ਹੁੰਦੀ, ਉਹ ਤੁਹਾਡੇ ਕੋਲੇ ਇੱਕ ਰਸਤਾ ਮਿਲਦਾ ਤੁਹਾਨੂੰ ਹਾਰ ਕੇ ਤੁਹਾਨੂੰ ਉੱਠਣ ਦਾ। ਅਤੇ ਜਦੋਂ ਆਪਾਂ ਟੀਚਰ ਵੀ ਆਪਣੇ ਇਹੀ ਹੈ ਕਿ ਆਪਾਂ ਨੂੰ ਰਸਤਾ ਦਿਖਾਉਂਦੇ ਆ ਜਦੋਂ ਆਪਾਂ ਨੂੰ ਪੜ੍ਹਾਈ ਕਰਵਾਉਂਦੇ ਆ, ਅਤੇ ਇਸ ਤਰ੍ਹਾਂ ਹੀ ਇਹ ਵੀ ਆਪਣਾ ਹਾਰ ਕੇ ਆਪਾਂ ਨੂੰ ਸਿੱਖਣ ਦਾ ਇੱਕ ਰਸਤਾ ਮਿਲਦਾ ਕਿ ਅਸੀਂ ਜੇ ਹਾਰ ਗਏ ਤਾਂ ਅਸੀਂ ਉੱਠਣਾ ਕਿਵੇਂ ਆ, ਉੱਠਣ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਅਤੇ ਅਸੀਂ ਜੇ ਸੋਚੀ ਜਾਵਾਂਗੇ ਬੈਠ ਕੇ ਘਰੇ ਕਿ ਹਾਏ ਹਾਰ ਗਏ, ਹੁਣ ਸਾਡਾ ਕੁਛ ਨਹੀਂ ਹੋ ਸਕਦਾ, ਉਹ ਫਲਾਨਾ ਸਾਨੂੰ ਛੱਡ ਗਿਆ ਜਾਂ ਸਾਡਾ ਨੁਕਸਾਨ ਹੋ ਗਿਆ, ਇਹ ਚੀਜ਼ਾਂ ਨਹੀਂ ਚੱਲਦੀਆਂ। ਇਸ ਕਰਕੇ ਆਪਾਂ ਨੂੰ ਇਹਨਾਂ ਨੂੰ ਛੱਡ ਕੇ ਅੱਗੇ ਵਧਣ ਦਾ, ਸਫਲਤਾ ਲੈਣ ਲਈ ਅੱਗੇ ਵਧਣਾ ਪੈਂਦਾ। ਅਤੇ ਕਈ ਵਾਰ ਆਪਾਂ ਇਹ ਵੀ ਸੋਚਣ ਲੱਗ ਜਾਂਦੇ ਹਾਂ ਕਿ ਜੀ ਉਹ ਤਾਂ ਕਿੰਨਾ ਅਮੀਰ ਆ ਜਾਂ ਉਹ ਕਿੰਨਾ ਸੁਖੀ ਆ, ਉਹਦਾ ਸਾਰਾ ਕੁਛ ਬਹੁਤ ਵਧੀਆ ਆ ਅਤੇ ਸਾਡਾ ਅਸੀਂ ਬਹੁਤ ਪਿੱਛੇ ਚਲੇ ਗਏ, ਹੈ ਨਾ। ਅਤੇ ਜੇ ਤੁਸੀਂ ਉਹਦੇ ਬੈਕਗਰਾਊਂਡ ਜਾ ਕੇ ਸੋਚੋ, ਬਹੁਤ ਪਿੱਛੇ ਜਾ ਕੇ ਸੋਚੋ, ਇੱਕ ਦਿਨ ਉਹ ਵੀ ਇਹਨਾਂ ਚੀਜ਼ਾਂ ਦੇ ਵਿੱਚੋਂ ਲੰਘ ਕੇ ਗਿਆ। ਜਦੋਂ ਸਫਲਤਾ ਪਾਉਣ ਲਈ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਆਪਾਂ ਨੂੰ, ਹੈ ਨਾ। ਪਰੇਸ਼ਾਨੀਆਂ ਬਹੁਤ ਆਉਂਦੀਆਂ, ਕੋਈ ਵੀ ਆ ਜਾਂਦੀਆਂ, ਦੁੱਖ ਤਕਲੀਫ ਵੀ ਆ ਸਕਦੇ ਆ, ਪੈਸੇ ਵੱਲੋਂ ਵੀ ਆ ਸਕਦੀ ਆ, ਧੋਖਾ ਵੀ ਮਿਲ ਸਕਦਾ ਨਾ। ਇਹ ਹਰ ਇੱਕ ਦੇ ਨਾਲ ਹੁੰਦੀ ਹੈ। ਜਿਹੜੇ ਕੋਈ ਇੱਦਾਂ ਸੈਟਲ ਵੈਲ ਹੋਇਆ ਸਾਰਾ ਕੁਛ, ਉਹਦੇ ਪਿੱਛੇ ਜਾ ਕੇ ਦੇਖੋ, ਇੱਕ ਦਿਨ ਉਹਨਾਂ ਦਾ ਵੀ ਹੋਊਗਾ ਜਿਸ ਦਿਨ ਉਹ ਰਾਤਾਂ ਨੂੰ ਜਾਗ ਕੇ ਰੋ ਕੇ ਲੰਘਾਉਂਦੇ ਸੀ, ਉਹਨਾਂ ਦਾ ਕੋਈ ਸਾਥ ਦੇਣ ਵਾਲਾ ਨਹੀਂ ਸੀ, ਹੈ ਨਾ। ਅਤੇ ਉਹ ਉਹਨਾਂ ਨੇ ਆਪਣੀ ਆਪਣੀ ਹਾਰ ਨੂੰ ਜਿੱਤ ਬਣਾਉਣ ਲਈ ਆਪਣੇ ਆਪ ਮੁੜ ਕੇ ਉਹ ਖੜ੍ਹੇ ਹੋ ਗਏ, ਸਟੈਂਡ ਲੈ ਲਿਆ ਉਹਨਾਂ ਨੇ ਅਤੇ ਉਹ ਕਾਮਯਾਬ ਹੋ ਗਏ। ਅਤੇ ਇਹੀ ਚੀਜ਼ ਹੈ, ਜਦੋਂ ਤੁਸੀਂ ਹਾਰ ਮੰਨ ਕੇ ਬੈਠ ਜਾਂਦੇ ਹੋ, ਫਿਰ ਉਹ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਇਸ ਕਰਕੇ ਇਸ ਨੂੰ ਤੁਸੀਂ ਹਾਰ ਨਾ ਮੰਨੋ, ਇਹਨੂੰ ਤੁਸੀਂ ਆਪਣਾ ਇੱਕ ਲੈਸਨ ਲਓ। ਜਿਵੇਂ ਟੀਚਰ ਆਪਾਂ ਨੂੰ ਲੈਸਨ ਦਿੰਦੇ ਆ, ਅਤੇ ਉਹ ਲੈਸਨ ਨੂੰ ਤੁਸੀਂ ਸਿੱਖਣ ਦੀ ਕੋਸ਼ਿਸ਼ ਕਰੋ ਕਿ ਅਸੀਂ ਕਿੱਥੇ ਗਲਤੀ ਕੀਤੀ ਸੀ, ਕਿਉਂ ਸਾਨੂੰ ਇਹ ਹੋਇਆ। ਅਤੇ ਜੇ ਤੁਸੀਂ ਇਸ ਤੋਂ ਬਾਹਰ ਨਿਕਲਣਾ, ਤੁਹਾਨੂੰ ਆਪਣੇ ਆਪ ਨੂੰ ਸਟੈਂਡ ਲੈਣਾ ਪਊ। ਸਟੈਂਡ ਲਓ ਅਤੇ ਅੱਗੇ ਵਧੋ। ਅੱਗੇ ਦੇਖੋ ਤੁਸੀਂ ਪਹਿਲੇ ਕਿਹੜੀ ਗਲਤੀ ਕਰਕੇ ਤੁਸੀਂ ਇੱਥੇ ਗਏ, ਉਹ ਗਲਤੀ ਨੂੰ ਛੱਡ ਕੇ ਅੱਗੇ ਤੋਂ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰੋ ਕਿ ਜੇ ਤੁਸੀਂ ਚੰਗਾ ਕੰਮ ਕਰੋਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਅੱਗੇ ਤੋਂ ਤੁਸੀਂ ਥੋੜ੍ਹਾ ਜਿਹਾ ਚੰਗਾ ਕੰਮ ਕਰੋ, ਛੋਟਾ ਜਿਹਾ ਕਦਮ ਚੱਕੋ, ਵੱਡਾ ਕਦਮ ਚੱਕਣ ਦੀ ਲੋੜ ਨਹੀਂ, ਅਤੇ ਫਿਰ ਅੱਗੇ ਤੁਰੋ, ਹੈ ਨਾ। ਅਤੇ ਜਿਵੇਂ ਜਿਵੇਂ ਆਪਾਂ ਅੱਗੇ ਨੂੰ ਤੁਰਾਂਗੇ, ਉਵੇਂ ਉਵੇਂ ਆਪਣਾ ਸਫਲਤਾ ਅੱਗੇ ਵਧੂਗੀ। ਜਿਨ੍ਹਾਂ ਨੇ ਸਫਲਤਾ ਪਾ ਲਈ, ਉਹਨਾਂ ਨੇ ਰਾਤਾਂ ਨੂੰ ਰੋ ਕੇ, ਜਾਗ ਕੇ, ਰਿਸ਼ਤੇਦਾਰ ਛੱਡ ਗਏ, ਲੋਕਾਂ ਦੇ ਤਾਅਨੇ ਮਿਹਣੇ ਸੁਣ ਕੇ, ਅਤੇ ਉਹ ਉਸ ਚੀਜ਼ ਨੂੰ ਪਾਰ ਕਰ ਚੁੱਕੇ ਆ ਅਤੇ ਇਸ ਕਰਕੇ ਉਹ ਹੁਣ ਬਹੁਤ ਸੁਖੀ ਆ। ਉਹਨਾਂ ਨੇ ਆਪਣਾ ਲੈਸਨ ਚੰਗੀ ਤਰ੍ਹਾਂ ਪੜ੍ਹ ਕੇ ਲੈਸਨ ਲੈ ਲਿਆ।
ਅਤੇ ਹੁਣ ਉਹੀ ਗੱਲ ਆ ਗਈ ਕਿ ਜਦੋਂ ਅਸੀਂ ਡਿੱਗ ਜਾਂਦੇ ਹਾਂ, ਸਾਨੂੰ ਉਦੋਂ ਪਤਾ ਲੱਗ ਜਾਂਦਾ ਕਿ ਸਾਡਾ ਕੌਣ ਆ, ਕੌਣ ਬੇਗਾਨਾ ਆ, ਅਤੇ ਕੌਣ ਸਾਡੇ ਲਈ ਸਟੈਂਡ ਲੈ ਕੇ ਸਾਡੇ ਨਾਲ ਖੜ੍ਹਦਾ ਅਤੇ ਕੌਣ ਸਾਨੂੰ ਛੱਡ ਕੇ ਚੱਲ ਗਿਆ, ਹੈ ਨਾ। ਅਤੇ ਉਦੋਂ ਤੁਹਾਨੂੰ ਅਸਲੀ ਤੁਹਾਨੂੰ ਆਪਣੇ ਰਿਸ਼ਤਿਆਂ ਦਾ, ਫਰੈਂਡ ਸਰਕਲ ਦਾ, ਜੋ ਵੀ ਆ ਉਹਨਾਂ ਦਾ ਤੁਹਾਨੂੰ ਉਦੋਂ ਅਸਲੀ ਪਤਾ ਲੱਗਦਾ ਜਦੋਂ ਤੁਹਾਡੇ 'ਤੇ ਤੁਸੀਂ ਹਾਰ ਸਕਦੇ ਆ, ਤੁਹਾਨੂੰ ਪ੍ਰੋਬਲਮ ਆਉਂਦੀ ਆ ਅਤੇ ਤੁਹਾਡੇ ਸਾਥ ਕੌਣ ਦਿੰਦਾ ਅਤੇ ਕਿਹੜੇ ਮਤਲਬ ਸੀਗੇ, ਮਤਲਬ ਕੱਢ ਕੇ ਭੱਜ ਗਏ ਆ ਅਤੇ ਜਾਂ ਤੁਹਾਨੂੰ ਛੱਡ ਕੇ ਚਲੇ ਗਏ। ਅਤੇ ਉਸ ਟਾਈਮ 'ਤੇ ਜਿਹੜੇ ਤੁਹਾਡੇ ਬਰਾਬਰ ਖੜ੍ਹਦੇ ਆ, ਉਹਦਾ ਉਸ ਬੰਦੇ ਦਾ ਕਦੀ ਵੀ ਸਾਥ ਨਾ ਛੱਡੋ। ਤੁਹਾਨੂੰ ਇੱਥੇ ਲੈਸਨ ਮਿਲ ਜਾਣਾ। ਤੁਸੀਂ ਇਹਨੂੰ ਇਹ ਨਾ ਸਮਝੋ ਕਿ ਤੁਸੀਂ ਹਾਰ ਚੁੱਕੇ ਜਾਂ ਤੁਸੀਂ ਨਾਕਾਮ ਹੋ ਗਏ। ਇਹ ਤੁਸੀਂ ਹਾਰੇ ਨਹੀਂ, ਤੁਸੀਂ ਨਾਕਾਮ ਨਹੀਂ, ਤੁਸੀਂ ਕੋਸ਼ਿਸ਼ ਕੀਤੀ ਆ ਅਤੇ ਕੋਸ਼ਿਸ਼ ਫੇਰ ਕਰੋ। ਅਤੇ ਜਦੋਂ ਤੁਸੀਂ ਹੁਣ ਦੁਬਾਰੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰੋਗੇ, ਖੜ੍ਹੇ ਹੋਣ ਤੋਂ ਪਹਿਲਾਂ ਆਪਣੇ ਆਪ ਨੂੰ ਸਾਫ਼ ਕਰੋ। ਸਾਫ਼ ਹੋਣ ਕਰਨ ਦਾ ਮਤਲਬ ਮੇਰਾ ਇਹੀ ਆ ਕਿ ਆਪਣੇ ਆਪ ਨੂੰ ਸੁਧਾਰੋ ਕਿ ਜੋ ਤੁਸੀਂ ਪਹਿਲੀਆਂ ਗਲਤੀਆਂ, ਪਿੱਛੇ ਕਿੰਨੀਆਂ ਗਲਤੀਆਂ ਕਰਕੇ ਆਏ, ਉਹਨਾਂ ਨੂੰ ਸੁਧਾਰੋ। ਉਹ ਕਿ ਜਿਹੜੀ ਹੁਣ ਗਾਹਾਂ ਅੱਗੇ ਕਰ ਰਹੇ ਆ, ਉਹ ਗਲਤੀ ਕੋਈ ਇਹੋ ਜਿਹੀ ਗਲਤੀ ਨਾ ਕਰੀਏ ਅਸੀਂ, ਅਤੇ ਆਪਣੇ ਆਪ ਨੂੰ ਸਾਫ਼ ਕਰੋ। ਅਤੇ ਜੋ ਤੁਸੀਂ ਗਲਤੀ ਕੀਤੀ ਹੈ ਪਹਿਲਾਂ, ਉਹਨੂੰ ਸਜ਼ਾ ਨਾ ਬਣਾਓ, ਉਹਨੂੰ ਮਾਫ ਕਰੋ ਅਤੇ ਅੱਗੇ ਨੂੰ ਸਹੀ ਕਦਮ ਚੁੱਕੋ, ਛੋਟੇ ਕਦਮ ਚੁੱਕੋ ਅਤੇ ਅੱਗੇ ਤੁਰੋ। ਅਤੇ ਆਪਣੇ ਆਪ ਨਾਲ ਦੂਜਿਆਂ ਦੀ ਤੁਲਨਾ ਨਾ ਕਰੋ ਕਿ ਉਹ ਐਂ ਆ, ਉਹ ਐਂ ਆ। ਤੁਸੀਂ ਆਪਣਾ ਆਪ ਕਦਮ ਚੁੱਕੋ, ਕਿਸੇ ਦੀ ਤੁਲਨਾ ਦੇ ਨਾਲ ਤੁਸੀਂ ਕਾਮਯਾਬ ਨਹੀਂ ਹੋਵੋਗੇ। ਤੁਸੀਂ ਆਪਣਾ ਜੇ ਅੱਜ ਤੁਹਾਡੇ ਕੋਲ ਘੱਟ ਆ ਤੇ ਕੱਲ੍ਹ ਨੂੰ ਵੱਧ ਹੋ ਸਕਦਾ, ਹੈ ਨਾ। ਅਤੇ ਮਿਹਨਤ ਕਰਦੇ ਜਾਓ, ਕੋਸ਼ਿਸ਼ ਕਰਦੇ ਕਰੋ, ਇੱਕ ਦਿਨ ਉਹ ਮੰਜ਼ਿਲ 'ਤੇ ਆਪਾਂ ਪਹੁੰਚਾਂਗੇ। ਹਰ ਇੱਕ ਦੀ ਜੰਗ ਆਪੋ ਆਪਣੀ ਹੁੰਦੀ ਹੈ, ਹਰ ਇੱਕ ਦੀ ਜਿਹੜੀ ਹਾਰ ਜਿੱਤ ਹੈ ਹਰ ਇੱਕ ਦੀ ਡਿਫਰੈਂਟ ਹੁੰਦੀ ਹੈ। ਹਰ ਇੱਕ ਦੇ ਫੈਮਲੀਆਂ ਦੇ ਵਿੱਚ ਹਰ ਇੱਕ ਦਾ ਡਿਫਰੈਂਟ ਡਿਫਰੈਂਟ ਹੁੰਦਾ, ਕਿਸੇ ਦੀ ਕੋਈ ਪ੍ਰੋਬਲਮ, ਕਿਸੇ ਦੀ ਕੋਈ ਪ੍ਰੋਬਲਮ, ਇਸ ਕਰਕੇ ਕਿਸੇ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ। ਅਤੇ ਬਸ ਹੁਣ ਐਂਡ 'ਤੇ ਮੈਂ ਤੁਹਾਨੂੰ ਅਖੀਰ ਦੇ ਵਿੱਚ ਤੁਹਾਨੂੰ ਇਹੀ ਕਹੂੰਗੀ, ਤਾਂ ਬਸ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਜੇ ਤੁਸੀਂ ਅੱਜ ਇਕੱਲੇ ਆ, ਤੁਹਾਨੂੰ ਲੱਗਦਾ ਤੁਸੀਂ ਇਕੱਲੇ ਆ, ਉਹਨੂੰ ਇਕੱਲੇ ਹੀ ਨਾ ਸਮਝੋ, ਇਕੱਲੇ ਹੀ ਤੁਸੀਂ ਬਥੇਰੇ ਆ। ਜਦੋਂ ਤੁਸੀਂ ਰਾਹ ਸਹੀ ਫੜ ਲਓਗੇ ਨਾ, ਤੇ ਤੁਸੀਂ ਇਕੱਲੇ ਹੀ ਸਹੀ ਆ, ਤੁਹਾਨੂੰ ਕਿਸੇ ਦੀ ਤੁਹਾਨੂੰ ਲੋੜ ਨਹੀਂ ਹੈਗੀ ਕਿ ਤੁਹਾਡੇ ਲਈ ਕੌਣ ਤੁਹਾਡੀ ਹੈਲਪ ਕਰੂਗਾ, ਕੌਣ ਨਹੀਂ। ਪਰ ਇਹ ਗੱਲ ਇਹ ਹੈ, ਦੁੱਖ ਸੁੱਖ ਦੇ ਵਿੱਚ ਸਮਾਂ ਆਉਂਦਾ ਆ। ਸਾਰਾ ਦਿਨ ਤੁਹਾਡਾ ਇਹ ਸਮਾਂ ਨਹੀਂ ਹੁੰਦਾ ਕਿ ਤੁਸੀਂ ਬਹੁਤ ਖੁਸ਼ ਅਤੇ ਤੰਦਰੁਸਤ ਸਾਰਾ ਕੁਛ ਤੁਹਾਨੂੰ ਮਿਲੇ। ਇਹ ਜ਼ਿੰਦਗੀ ਹੈ, ਜ਼ਿੰਦਗੀ ਤੁਹਾਨੂੰ ਬਹੁਤ ਕੁਛ ਸਿਖਾਉਂਦੀ ਹੈ। ਇਸ ਕਰਕੇ ਇਹ ਉਤਰਾਅ ਚੜ੍ਹਾਅ ਆਪਣੀਆਂ ਫੈਮਲੀਆਂ ਦੇ ਵਿੱਚ ਹਰ ਇੱਕ ਇਨਸਾਨ ਦੇ ਵਿੱਚ ਆਉਂਦੇ ਆ, ਫੈਮਲੀਆਂ ਵੀ ਛੱਡੋ, ਇਨਸਾਨ ਦੇ ਵਿੱਚ ਵੀ ਆਉਂਦੇ ਆ। ਜੇ ਤੁਹਾਡੇ ਕੋਲ ਔਖਾ ਸਮਾਂ ਆਉਂਦਾ ਆ ਤਾਂ ਸੌਖਾ ਵੀ ਆਏਗਾ, ਇਹ ਵੀ ਸਮਾਂ ਨਿਕਲ ਜਾਂਦਾ ਹੈ। ਪਰ ਆਪਾਂ ਨੂੰ ਪੇਸ਼ੈਂਸ ਰੱਖਣ ਦੀ, ਥੋੜ੍ਹਾ ਜਿਹਾ ਨਾ ਘਬਰਾਉਣ ਦੀ, ਅਤੇ ਇਹ ਚੀਜ਼ਾਂ ਨੂੰ ਚੱਲ ਕੇ ਆਪਾਂ ਨੂੰ ਥੋੜ੍ਹੀ ਜਿਹੀ ਨਾ ਸ਼ਾਂਤੀ ਨਾਲ, ਸਹਿਜ ਨਾਲ ਚੱਲਣਾ ਚਾਹੀਦਾ ਆ। ਜੋ ਵੀ ਆਪਾਂ ਜਾਂ ਕਿਸੇ ਰੱਬ ਨੂੰ ਧਿਆਉਂਦੇ ਹਾਂ, ਜਿਹੜੇ ਵੀ ਆਪਾਂ ਰਿਲੀਜਨ ਦੇ ਮੰਨਦੇ ਹਾਂ, ਉਹਦਾ ਨਾਮ ਜਪਣਾ ਚਾਹੀਦਾ ਅਤੇ ਉਹਦੇ ਨਾਲ ਕਰ ਕਰਕੇ ਹੌਲੀ ਹੌਲੀ ਕਰਕੇ ਤੁਹਾਡਾ ਇਹ ਸਮਾਂ ਜਿਹੜਾ ਔਖਾ ਸਮਾਂ ਹੁੰਦਾ, ਉਹ ਵੀ ਨਿਕਲ ਜਾਂਦਾ ਆ। ਘਬਰਾਉਣ ਦੀ ਕੋਈ ਲੋੜ ਨਹੀਂ। ਅਤੇ ਫਿਰ ਇੱਕ ਦਿਨ ਤੁਸੀਂ ਵੀ ਇਹੀ ਗੱਲ ਕਹੋਗੇ, ਚੰਗਾ ਹੋਇਆ ਮੈਂ ਹਾਰਿਆ। ਹਾਰ ਕੇ ਜਿਹੜਾ ਹਾਰ ਕੇ ਮੁੜ ਕੇ ਖੜ੍ਹੇ ਹੋਣਾ, ਅਤੇ ਉਹ ਤੁਹਾਨੂੰ ਪੂਰਾ ਟੀਚਰ ਵਾਲੇ ਲੈਸਨ ਜਿਹੜੇ ਹੁੰਦੇ ਆ ਆਪਾਂ ਨੂੰ, ਅਤੇ ਉਹ ਸਾਰੇ ਸਿਖਾ ਜਾਂਦੇ ਆ ਕਿ ਹਾਰ ਕੇ ਤੁਸੀਂ ਉੱਠ ਕੇ ਖੜ੍ਹੇ ਹੋਣਾ ਕਿੰਨਾ ਤੁਹਾਡਾ ਤਾਕਤ ਬਣਦਾ ਆ ਅਤੇ ਕਿੰਨਾ ਤੁਹਾਨੂੰ ਉਹ ਮਜ਼ਾ ਆਉਂਦਾ ਜਿਹੜੀ ਜ਼ਿੰਦਗੀ ਹਾਰਨ ਤੋਂ ਬਾਅਦ ਤੁਸੀਂ ਜਿੱਤਦੇ ਆ। ਜੇ ਸਿੱਧੀ ਹਾਰ ਜਿੱਤ ਕੇ ਹੀ ਤੁਹਾਨੂੰ ਸਾਰਾ ਕੁਛ ਮਿਲ ਗਿਆ ਤਾਂ ਫਿਰ ਤੁਹਾਨੂੰ ਚੀਜ਼ ਦਾ ਪਤਾ ਹੀ ਨਹੀਂ ਲੱਗਦਾ ਵੀ ਉਹ ਕੀ ਆ। ਜੇ ਦੁੱਖ ਸੁੱਖ ਫੈਮਿਲੀ ਤੁਹਾਡੇ ਆਉਂਦੇ ਆ, ਤੁਹਾਡੇ 'ਤੇ ਆਉਂਦੇ ਆ, ਤਾਂ ਜਿਹੜਾ ਉਹ ਤੋਂ ਬਾਅਦ ਤੁਸੀਂ ਤੁਹਾਨੂੰ ਮਜ਼ਾ ਆਉਂਦਾ ਹੈ ਨਾ ਹਰ ਇੱਕ ਜ਼ਿੰਦਗੀ ਜੀਣ ਦਾ, ਅਤੇ ਉਹ ਇੱਕ ਵੱਖਰਾ ਹੀ ਸਟਾਈਲ ਹੈਗਾ, ਵੱਖਰਾ ਹੀ ਹੁੰਦਾ। ਅਤੇ ਹਮੇਸ਼ਾ ਹੌਸਲਾ ਰੱਖ ਕੇ ਚੱਲਣਾ ਚਾਹੀਦਾ ਅਤੇ ਆਪਣੇ ਹੌਸਲੇ ਨੂੰ ਅੱਗੇ ਰੱਖੋਗੇ ਤਾਂ ਤੁਸੀਂ ਕਦੇ ਵੀ ਆਪਣੇ ਆਪ ਨੂੰ ਇਕੱਲੇ ਨਹੀਂ ਪਾਉਂਗੇ। ਬਸ ਮੇਰਾ ਬਸ ਇਹੀ ਕਹਿਣਾ ਹੋਊਗਾ ਫਿਰ ਵਾਰ-ਵਾਰ ਕਿ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਵੀ ਮੁਸੀਬਤ ਆਵੇ, ਕੋਈ ਵੀ ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਕਿ ਹਰ ਇੱਕ ਜ਼ਿੰਦਗੀ ਆ, ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਹ ਪ੍ਰੋਬਲਮ ਆਉਂਦੀਆਂ ਹੀ ਆਉਂਦੀਆਂ। ਇਹ ਤੁਸੀਂ ਕਦੀ ਨਹੀਂ ਸੋਚ ਸਕਦੇ ਕਿ ਉਹਦੇ ਕੋਲ ਪ੍ਰੋਬਲਮ ਨਹੀਂ ਆਊਗੀ, ਉਹਦੇ ਕੋਲ ਨਹੀਂ ਆਊ, ਪਰ ਹਰ ਇੱਕ ਦੇ ਕੋਲੇ ਆਉਂਦਾ। ਕਈ ਸ਼ੋਅ ਕਰ ਜਾਂਦੇ ਆ ਅਤੇ ਕਈ ਲੁਕੋ ਜਾਂਦੇ ਆ, ਅਤੇ ਲੁਕੋ ਕੇ ਸਟਰੋਂਗ ਬਣ ਕੇ ਨਿਕਲ ਜਾਂਦੇ ਆ ਅਤੇ ਕਈ ਰੋ ਕੇ ਜਿੱਦਾਂ ਲੋਕਾਂ ਕੋਲੇ ਦੱਸ ਕੇ ਅਤੇ ਢੇਰੀ ਢਾਹ ਕੇ ਬਹਿ ਜਾਂਦੇ ਆ। ਬਸ ਮੈਂ ਮੇਰੀ ਇੱਕ ਇਹੀ ਆ ਕਿ ਜੇ ਤੁਹਾਡੇ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ, ਦੁੱਖ ਸੁੱਖ ਹਰ ਇੱਕ ਦੇ ਘਰ 'ਚ ਹੁੰਦਾ, ਹਰ ਇੱਕ ਬੰਦੇ 'ਤੇ ਆਉਂਦਾ ਹੈ, ਬਸ ਉਹਨੂੰ ਇਹ ਸੋਚ ਕੇ ਚੱਲੋ ਕਿ ਤੁਹਾਨੂੰ ਲੈਸਨ ਲੈਣ ਲਈ ਆਇਆ। ਲੈਸਨ ਇਹਦੇ ਵਿੱਚੋਂ ਤੁਹਾਨੂੰ ਕੀ ਮਿਲਦਾ ਆ, ਇਹ ਤੁਹਾਡੇ 'ਤੇ ਹੈ, ਤੁਹਾਡੇ ਵੀ ਕਿਹੜੀ ਪ੍ਰੋਬਲਮ ਦੇ ਵਿੱਚ ਤੁਸੀਂ ਫਸੇ ਹੋਏ ਹੋ। ਹਰ ਇੱਕ ਦੀਆਂ ਪ੍ਰੋਬਲਮਸ, ਹਰ ਇੱਕ ਦੀਆਂ ਡਿਫਰੈਂਟ ਡਿਫਰੈਂਟ ਤਕਲੀਫਾਂ ਹੁੰਦੀਆਂ ਆ, ਪਰੇਸ਼ਾਨੀਆਂ ਹੁੰਦੀਆਂ, ਅਤੇ ਉਸੇ ਨਾਲ ਤੁਹਾਨੂੰ ਲੈਸਨ ਮਿਲਦੇ ਹੈਗੇ ਆ ਕਿ ਤੁਹਾਡੇ ਬਰਾਬਰ ਤੁਹਾਡੇ ਕੌਣ ਖੜ੍ਹ ਗਿਆ ਅਤੇ ਕੌਣ ਤੁਹਾਨੂੰ ਛੱਡ ਕੇ ਚਲੇ ਗਿਆ ਅਤੇ ਕੌਣ ਦੁੱਖ ਤਕਲੀਫ ਦੇ ਵਿੱਚ ਤੁਹਾਡੇ ਮੂਹਰੇ ਹੋ ਕੇ ਖੜ੍ਹਾ ਆ। ਅਤੇ ਜਿਹੜਾ ਛੱਡ ਕੇ ਗਿਆ ਉਹ ਵੀ ਤੁਹਾਨੂੰ ਪਤਾ ਲੱਗ ਜਾਣਾ ਅਤੇ ਜਿਹੜਾ ਤੁਹਾਡੇ ਬਰਾਬਰ ਆ ਕੇ ਖੜ੍ਹ ਗਿਆ ਉਹ ਵੀ ਤੁਹਾਨੂੰ ਪਤਾ ਲੱਗ। ਪਰ ਮੇਰੀ ਇੱਕੋ ਹੀ ਇੱਕੋ ਹੀ ਇਹ ਗੱਲ ਹੈਗੀ ਆ, ਬਾਰ-ਬਾਰ ਸਾਰਿਆਂ ਨੂੰ ਮੈਂ ਇਹੀ ਕਹਿੰਦੀ ਹਾਂ ਕਿ ਜਦੋਂ ਵੀ ਤੁਹਾਡੇ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ, ਪਹਿਲੀ ਗੱਲ ਤਾਂ ਤੁਸੀਂ ਰੱਬ ਦਾ ਨਾਂ ਜਿਹਦਾ ਵੀ ਹੈਗਾ ਤੁਸੀਂ ਉਹਨੂੰ ਧਿਆਓ, ਅਤੇ ਦੂਸਰੀ ਗੱਲ ਜਿਹੜਾ ਤੁਹਾਡੇ ਨਾਲ ਤੁਹਾਡੇ ਬਰਾਬਰ ਤੁਹਾਡਾ ਸਾਥ ਦੇਣ ਲਈ ਖੜ੍ਹਾ ਆ। ਜੋ ਕਈ ਵਾਰ ਕਈ ਵਾਰੀ ਮਜਬੂਰੀਆਂ ਹੁੰਦੀਆਂ ਕਿ ਤੁਹਾਡੇ ਉਹ ਬਰਾਬਰ ਦੇ, ਜੇ ਤੁਹਾਨੂੰ ਕਿਸੇ ਚੀਜ਼ ਦੀ ਹੈਲਪ ਉਹ ਨਹੀਂ ਕਰ ਸਕਦਾ, ਜਾਂ ਫਿਰ ਵੀ ਉਹ ਤੁਹਾਡੇ ਬਰਾਬਰ ਕਿਸੇ ਹੋਰ ਚੀਜ਼ ਦੇ ਵਿੱਚ ਉਹ ਤੁਹਾਡੀ ਹੈਲਪ ਕਰਨ ਲਈ ਖੜ੍ਹਾ ਆ, ਬਰਾਬਰ ਖੜ੍ਹਾ ਆ, ਤਾਂ ਤੁਸੀਂ ਉਹਦਾ ਕਦੀ ਵੀ ਅਹਿਸਾਨ ਜ਼ਿੰਦਗੀ ਭਰ ਨਾ ਭੁੱਲੋ। ਉਹ ਚੀਜ਼ ਨੂੰ ਯਾਦ ਰੱਖੋ ਕਿ ਹਾਂ, ਫਲਾਨੇ ਬੰਦੇ ਨੇ ਮੇਰੀ ਆਹ ਹੈਲਪ ਕੀਤੀ ਸੀ, ਅਤੇ ਤੁਸੀਂ ਵੀ ਗਾਹਾਂ ਕਿਸੇ ਹੋਰ ਦੀ ਕਰ ਸਕਦੇ ਹੋ। ਤੁਹਾਡੀ ਉਹਨੂੰ ਨਹੀਂ ਲੋੜ, ਕਿਸੇ ਹੋਰ ਨੂੰ ਪੈ ਸਕਦੀ ਹੈ।
ਤੇ ਇਸ ਕਰਕੇ ਪਲੀਜ਼ ਤੁਸੀਂ ਨਾ ਆਪਣੀ ਹੈਲਪ ਲਈ ਹਮੇਸ਼ਾ ਤਿਆਰ ਰਿਹਾ ਕਰੋ। ਤੇ ਜਦੋਂ ਤੁਹਾਡੇ ਤੇ ਪ੍ਰੋਬਲਮ ਹੁੰਦੀ ਹੈ ਤੁਹਾਨੂੰ ਜਾਂ ਕੋਈ ਇੱਦਾਂ ਦੀ ਹੈ, ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਸਾਥ ਤੁਹਾਡਾ ਕਿਹਨੇ ਦਿੱਤਾ ਸੀ ਤੇ ਕਿਹੜਾ ਤੁਹਾਨੂੰ ਛੱਡ ਕੇ ਭੱਜਿਆ ਸੀ ਔਖੇ ਵੇਲੇ। ਤੇ ਉਹ ਚੀਜ਼ ਨੂੰ ਹਮੇਸ਼ਾ ਯਾਦ ਰੱਖੋ ਤੇ ਕਦੀ ਵੀ ਇਹ ਨਾ ਹੋਵੇ, ਤੇ ਕਈ ਮਤਲਬ ਦੇ ਹੁੰਦੇ ਆ ਕਿ ਲੋੜ ਪੈਣ ਤੇ ਤੁਹਾਡੇ ਸਾਹਮਣੇ ਖੜ੍ਹੇ, ਤੇ ਜਦੋਂ ਤੁਹਾਨੂੰ ਲੋੜ ਪਈ ਤਾਂ ਹਰ ਕੋਈ ਛੱਡ ਕੇ ਭੱਜ ਜਾਂਦਾ। ਤੇ ਪਲੀਜ਼ ਇਹ ਚੀਜ਼ਾਂ ਤੋਂ ਤੁਹਾਨੂੰ ਲੈਸਨ, ਇਹਨਾਂ ਚੀਜ਼ਾਂ ਦਾ ਹੀ ਸਪੈਸ਼ਲੀ ਆਪਾਂ ਨੂੰ ਅੱਜ ਜਿਹੜੀ ਗੱਲ ਕੀਤੀ ਹੈ ਉਹਦੇ ਲੈਸਨ ਲੈਣ ਦੀ ਕੀਤੀ ਹੈ ਕਿ ਆਪਣੇ ਬੇਗਾਨਿਆਂ ਦੇ ਵਿੱਚ ਦੇਖੋ ਤੇ ਕਿਹੜਾ ਤੁਹਾਡਾ ਸਪੋਰਟ ਕਰਦਾ ਆ। ਤੇ ਅੱਜ ਕੱਲ੍ਹ ਦੇ, ਮੈਂ ਨਹੀਂ ਕਹਿੰਦੀ ਤੁਹਾਡੇ ਰਿਸ਼ਤੇਦਾਰ ਸਾਰੇ ਚੰਗੇ ਆ ਜਾਂ ਦੋਸਤ ਮਿੱਤਰ ਚੰਗੇ ਆ, ਇਹ ਅੱਜ ਕੱਲ੍ਹ ਜਦੋਂ ਵੀ ਪਰਖੇ ਜਾਂਦੇ ਉਦੋਂ ਹੀ ਪਤਾ ਲੱਗਦਾ। ਤੇ ਹੋਪ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਊਗੀ, ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਜੇ ਇਹੋ ਜਿਹੀਆਂ ਸਟੋਰੀਆਂ ਤੁਹਾਨੂੰ ਲੱਗੀਆਂ ਕਿ ਤੁਹਾਨੂੰ ਹੋਰ ਨੌਲੇਜ ਲਈ ਇੱਦਾਂ ਦੀ ਆਪਾਂ ਨੂੰ ਮੋਟੀਵੇਸ਼ਨ ਲੈਣ ਲਈ ਤੇ ਇੱਦਾਂ ਦੀ ਕੋਈ ਹੋਰ ਚਾਹੀਦੀ ਆ, ਤਾਂ ਮੈਨੂੰ ਜ਼ਰੂਰ ਮੈਸੇਜ ਪਾ ਦਿਓ ਤੇ ਮੈਂ ਜ਼ਰੂਰ ਇਹੋ ਜਿਹੀਆਂ ਹੋਰ ਸਟੋਰੀਆਂ ਲੈ ਕੇ ਆਉਂਗੀ। ਇਹਦੇ ਵਿੱਚ ਬਸ ਇਹੀ ਹੈ ਕਿ ਮੇਰਾ ਇੱਕ ਸਾਰਿਆਂ ਨੂੰ ਇਹੀ ਹੌਸਲਾ ਕਿ ਹਾਰ ਨਾ ਮੰਨੋ, ਕਦਮ ਚੱਕਦੇ ਜਾਓ। ਇੱਕ ਵਾਰ ਹਾਰਾਂਗੇ, ਦੋ ਵਾਰ ਹਾਰਾਂਗੇ, ਤਿੰਨ ਵਾਰ ਹਾਰਾਂਗੇ, ਜ਼ਰੂਰ ਆਪਣਾ ਕਦਮ ਆਪਾਂ ਅੱਗੇ ਵਧਾਂਗੇ। ਤੇ ਜਿਹੜੇ ਤੁਹਾਡੇ ਤੋਂ ਅੱਗੇ ਵੱਧ ਚੁੱਕੇ ਆ ਉਹਨਾਂ ਉਹਨਾਂ ਵੱਲ ਨਾ ਦੇਖੋ, ਤੇ ਉਹ ਇੱਕ ਦਿਨ ਦੀ ਆਪਣੀ ਸਟਰਗਲ ਕਰਕੇ ਆਪਣਾ ਟਾਈਮ ਕੱਢ ਚੁੱਕੇ ਆ ਤੇ ਆਪਣੇ ਤੇ ਨਵਾਂ ਟਾਈਮ ਹੋਣ ਆਇਆ। ਤੇ ਇਸ ਕਰਕੇ ਆਪਣੇ ਇਸ ਚੀਜ਼ ਨੂੰ ਸਮਝਦੇ ਤੇ ਬਸ ਆਪਣੇ ਰੇਸ ਲਾਈ ਜਾਓ, ਆਪਣੇ ਆਪ ਨਾਲ ਤੁਰੇ ਜਾਓ ਤੇ ਆਪਣੇ ਆਪ ਨਾਲ ਗੱਲਾਂ ਕਰੋ ਤੇ ਇਕੱਲਾ ਕਦੀ ਨਹੀਂ ਮਹਿਸੂਸ ਕਰਨਾ। ਇਕੱਲਾ ਕੋਈ ਵੀ ਨਹੀਂ ਹੁੰਦਾ, ਸਾਰੇ ਇੱਕ ਦੂਜੇ ਦੇ ਨਾਲ ਹੁੰਦੇ ਆ। ਹਮੇਸ਼ਾ ਕਿਸੇ ਨਾਲ ਗੱਲ ਕਰਕੇ ਦੇਖੋ ਤਾਂ ਜ਼ਰੂਰ ਤੁਹਾਨੂੰ ਸਪੋਰਟ ਮਿਲੇਗੀ। ਤੇ ਹਾਰ ਬਿਲਕੁਲ ਨਹੀਂ ਮੰਨਣੀ, ਹਾਰ ਤਾਂ ਯਾਦ ਵੀ ਨਹੀਂ ਰੱਖਣੀ ਕਿ ਤੁਸੀਂ ਹਾਰਨਾ, ਤੁਸੀਂ ਇਹੀ ਕਰਨਾ, ਹਮੇਸ਼ਾ ਤੁਸੀਂ ਕਾਮਯਾਬ ਹੋਵੋਗੇ, ਪਰਮਾਤਮਾ ਮਿਹਰ ਭਰਿਆ ਹੱਥ ਰੱਖੂਗਾ। ਤੇ ਅੱਜ ਦਾ ਵਲੋਗ ਬਸ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੋਪ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ ਗੱਲਾਂ। ਜੇ ਕੋਈ ਗਲਤੀ ਹੋਈ ਤਾਂ ਮਾਫ ਕਰਨਾ।